ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਵਿੱਚ ਜੀ ਆਪਾਂ ਕਮੀਜ਼ ਤੇ ਪਲੇਟਸ ਪਲੋਈਆਂ ਪਾਉਣੀਆਂ ਦੱਸਾਂਗੇ। ਕਈ ਦਿਨਾਂ ਤੋਂ ਮੇਰੀਆਂ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਦੀਦੀ ਪਲੇਟਸ ਪਾਉਣੀਆਂ ਦੱਸੋ, ਵੀ ਸਹੀ ਤਰੀਕੇ 'ਚ ਆਪਾਂ ਵੀ ਪਲੇਟਸ ਕਿੱਦਾਂ ਪਾ ਸਕਦੇ ਹਾਂ। ਦੇਖੋ ਭੈਣੇ, ਕੱਲ੍ਹ ਵਾਲੀ ਵੀਡੀਓ ਵਿੱਚ ਆਪਾਂ ਪਲੇਟਸ ਦੀ ਮਾਰਕਿੰਗ ਕਰਨੀ ਵੀ ਦੱਸੀ ਸੀ ਵੀ ਕਿੱਦਾਂ ਕਿੰਨੇ ਇੰਚ ਤੇ ਆਪਾਂ ਪਲੇਟਸ ਪਾਉਣੀਆਂ ਨੇ, ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਿਰਫ ਪਲੇਟਸ ਪਾਉਣ ਬਾਰੇ ਦੱਸਾਂਗੇ ਵੀ ਕਿੱਦਾਂ ਪਲੇਟਸ ਪਾਉਣੀਆਂ ਨੇ ਤੇ ਕਿੱਦਾਂ ਆਪਾਂ ਸਾਈਡ ਵਾਲੀ ਸਿਲਾਈ ਲਗਾਉਣੀ। ਹਾਂਜੀ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਦੇਖੋ, ਆਪਣੀ ਪਲੇਟਸ ਦੀ ਮਾਰਕਿੰਗ ਕੀਤੀ ਹੋਈ ਹੈ, ਨੈਕ ਵਗੈਰਾ ਆਪਣਾ ਪਹਿਲਾਂ ਮੇਰਾ ਰੈਡੀ ਕੀਤਾ ਹੋਇਆ ਜੀ, ਫਰੰਟ ਵਾਲਾ ਵੀ ਤੇ ਬੈਕ ਵਾਲਾ ਵੀ। ਅੱਜ ਆਪਾਂ ਤੁਹਾਨੂੰ ਸਿਰਫ ਪਲੇਟਸ ਬਾਰੇ ਹੀ ਜਾਣਕਾਰੀ ਦਵਾਂਗੇ ਵੀ ਆਪਾਂ ਪਲੇਟਸ ਕਿੱਦਾਂ ਸਹੀ ਤਰੀਕੇ 'ਚ ਪਾ ਸਕਦੇ ਹਾਂ ਤਾਂ ਕਿ ਆਪਣੀ ਜਿਹੜੀ ਫਿਟਿੰਗ ਆ ਉਹ ਬਿਲਕੁਲ ਪਰਫੈਕਟ ਬਣੇ। ਦੇਖੋ ਜੀ, 1 ਇੰਚ ਹੋ ਗਿਆ ਦੋਵੇਂ ਪਾਸੇ, ਅੱਧਾ ਅੱਧਾ। ਆਪਾਂ ਕੱਲ੍ਹ ਵਾਲੀ ਮਾਰਕਿੰਗ 'ਚ ਕਮੀਜ਼ ਦੀ ਕਟਿੰਗ 'ਚ ਦਿਖਾਇਆ ਸੀ ਵੀ ਇੱਦਾਂ ਆਪਾਂ ਗੈਪ ਦੇਣਾ ਪਲੇਟਸ ਦੀ ਸੈਂਟਰ 'ਚ ਹਾਫ ਕਰਕੇ ਇਸ ਤਰ੍ਹਾਂ। ਜਿਹੜੀਆਂ ਮੇਰੀਆਂ ਭੈਣਾਂ ਨੇ ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ, ਪਲੇਟਸ ਪਾਉਣੀਆਂ ਦੇਖਣਾ ਚਾਹੁੰਦੇ ਨੇ ਵੀ ਕਿੱਦਾਂ ਆਪਾਂ ਇਹਦੀ ਮਾਰਕਿੰਗ ਕੀਤੀ ਸੀ, ਤਾਂ ਉਹ ਕੱਲ੍ਹ ਵਾਲੀ ਵੀਡੀਓ ਦੇਖਣ, ਉਹਦੇ ਵਿੱਚ ਆਪਾਂ ਮਾਰਕਿੰਗ ਸਮਝਾਈ ਹੋਈ ਆ। ਦੇਖੋ, ਇੱਦਾਂ ਆਪਾਂ ਜਿੰਨੀ ਲੈਂਥ ਆਪਣੀ ਪਲੇਟਸ ਦੀ ਆਪਾਂ ਇਹ ਕੱਪੜੇ ਕਟਿੰਗ ਕੀਤੀ ਹੈਗੀ, ਆਪਾਂ ਪਲੇਟਸ ਦੇ ਉੱਪਰ ਲਗਾ ਕੇ ਫਿਰ ਪਲੇਟਸ ਪਾਉਣੀਆਂ ਨੇ। ਇਸ ਤਰ੍ਹਾਂ ਰੱਖ ਕੇ ਜੀ ਫਿਰ ਪਲੇਟਸ ਪਾਉਣੀਆਂ ਨੇ। ਲਾਈਨਿੰਗ ਵਾਲੇ ਸੂਟ ਵਿੱਚ ਇਹ ਲਾਉਣ ਦੀ ਜ਼ਰੂਰਤ ਨਹੀਂ ਹੁੰਦੀ। ਜਿਹੜੇ ਸਿੰਪਲ ਸੂਟ ਹੁੰਦੇ ਆ, ਜਿਨ੍ਹਾਂ ਤੇ ਲਾਈਨਿੰਗ ਨਹੀਂ ਲੱਗੀ ਹੁੰਦੀ, ਉਹਨਾਂ ਤੇ ਆਪਾਂ ਨੂੰ ਇਹ ਕੱਪੜਾ ਲਗਾ ਕੇ ਫਿਰ ਹੀ ਪਲੇਟਸ ਪਾਉਣੀਆਂ ਚਾਹੀਦੀਆਂ ਨੇ। ਹੁਣ ਜੀ ਆਪਾਂ ਦੇਖੋ ਇੱਦਾਂ ਕੱਪੜੇ ਨੂੰ ਫੜ ਲੈਣਾ ਦੋਵੇਂ ਪਾਸਿਓਂ, ਜਿੱਥੇ ਜਿੱਥੇ ਆਪਣੀ ਮਾਰਕਿੰਗ ਕੀਤੀ ਹੋਈ ਹੈ, ਨਿਸ਼ਾਨ ਲਾਏ ਹੋਏ ਨੇ, ਤੇ ਇੱਦਾਂ ਜੀ ਨਹੁੰ ਦੇ ਨਾਲ ਆਪਾਂ ਕਰੀਜ਼ ਬਣਾ ਲੈਣੀ ਆ ਤਾਂ ਕਿ ਜਿਹੜੀ ਆਪਣੀ ਪਲੇਟ ਆ ਉਹ ਹਿੱਲੇ ਨਾ ਤੇ ਵਿੰਗੀ ਟੇਢੀ ਨਾ ਹੋਵੇ। ਇਸ ਤਰ੍ਹਾਂ ਜੀ ਇਹ ਵਾਲਾ ਕੱਪੜਾ ਜਿਹੜਾ ਆਪਣੀ ਕਟਿੰਗ ਕੀਤੀ ਹੈਗੀ, ਐਦਾਂ ਜੀ ਫੋਲਡ ਕਰਕੇ, ਐਦਾਂ ਫੋਲਡ ਕਰਕੇ ਉੱਪਰ ਧਰ ਲੈਣਾ ਗਾ। ਹਾਂ ਦੇਖੋ ਜੀ, ਇਸ ਤਰ੍ਹਾਂ ਆਪਾਂ ਇਹ ਕੱਪੜੇ ਨੂੰ ਫੋਲਡ ਕਰ ਲੈਣਾ। ਇੱਥੋਂ ਆਪਾਂ ਸਿਲਾਈ ਸ਼ੁਰੂ ਕੀਤੀ ਆ ਤਾਂ ਕਿ ਜਿਹੜੀ ਆਪਣੀ ਸਿਲਾਈ ਆ ਉਹ ਡਬਲ ਹੋ ਜਾਵੇ। ਕਈ ਵਾਰੀ ਆਪਾਂ ਨੂੰ ਨਾ ਆਪਣੀਆਂ ਜਿਹੜੀਆਂ ਪਲੇਟਸ ਹੁੰਦੀਆਂ ਨੇ ਉਧੜਨ ਲੱਗ ਜਾਂਦੀਆਂ ਨੇ, ਪ੍ਰੋਬਲਮ ਆ ਜਾਂਦੀ ਆ। ਮੈਂ ਹਮੇਸ਼ਾ ਇੱਥੋਂ ਜਿੱਥੋਂ ਸ਼ੁਰੂ ਕਰਦੇ ਹਾਂ ਸਿਲਾਈ ਤੇ ਜਿੱਥੋਂ ਖਤਮ ਕਰਦੇ ਹਾਂ ਸਿਲਾਈ, ਇਹ ਇੰਨਾ ਕੁ ਹਿੱਸਾ ਜੇ ਆਪਾਂ ਜ਼ਰੂਰ ਡਬਲ ਕਰਨਾ ਚਾਹੀਦਾ ਹੈਗਾ। ਆ ਦੇਖੋ ਜੀ, ਹੁਣ ਆਪਾਂ ਸਿਲਾਈ ਬਿਲਕੁਲ ਨਾਲ ਨਾਲ ਮਾਰਨੀ ਆ, ਬਿਲਕੁਲ ਹੀ ਨਾਲ ਨਾਲ, ਤੇ ਸੈਂਟਰ 'ਚ ਆ ਕੇ ਆਪਾਂ ਜੀ ਪਲੇਟ ਨੂੰ ਡੂੰਘਾਈ ਦੇਣੀ ਹੈਗੀ। ਜੇ ਆਪਾਂ ਸੈਂਟਰ 'ਚ ਪਲੇਟ ਨੂੰ ਡੂੰਘਾਈ ਦੇਵਾਂਗੇ ਤਾਂ ਹੀ ਜਿਹੜੀ ਆਪਣੀ ਕਮਰ ਕੋਲੋਂ ਕਮੀਜ਼ ਦੀ ਫਿਟਿੰਗ ਹੁੰਦੀ ਹੈਗੀ ਉਹ ਸਹੀ ਬਣਦੀ ਆ। ਸੈਂਟਰ 'ਚ ਆਪਾਂ ਪਲੇਟ ਨੂੰ ਜੀ ਡੂੰਘਾਈ ਦੇਣੀ ਆ ਤੇ ਦੇਖੋ ਹੁਣ ਆਪਾਂ ਨਾਲ ਨਾਲ ਕੱਪੜੇ ਦੇ ਨਾਲ ਨਾਲ ਉਤਾਰਨੀ ਆ ਸਿਲਾਈ।
ਆਹ ਦੇਖੋ ਜੀ, ਆਪਾਂ ਸੈਂਟਰ 'ਚ ਡੂੰਘਾਈ ਦਿੱਤੀ ਹੈ ਜਿੰਨੀ ਆਪਾਂ ਤੁਹਾਨੂੰ ਮਾਰਕਿੰਗ 'ਚ ਦਿਖਾਈ ਸੀ। ਆਹ ਦੇਖੋ, ਬਾਕੀ ਆਪਾਂ ਸਿਲਾਈ ਨਾਲ ਨਾਲ ਲਗਾਈ ਆ, ਡੂੰਘਾਈ ਆ ਜਿਹੜੀ ਬਸ ਸੈਂਟਰ 'ਚ ਹੀ ਦੇਣੀ ਹੈਗੀ। ਜੇ ਆਪਾਂ ਸਹੀ ਤਰੀਕੇ 'ਚ ਮਾਰਕਿੰਗ ਕਰਕੇ ਸਹੀ ਤਰੀਕੇ 'ਚ ਆਪਾਂ ਨਾਪ ਕੇ ਪਲੇਟਸ ਪਾਵਾਂਗੇ, ਕਦੇ ਵੀ ਆਪਣੀਆਂ ਪਲੇਟਸ ਜੀ ਗਲਤ ਨਹੀਂ ਪੈਂਦੀਆਂ ਹੈਗੀਆਂ ਤੇ ਵਿੰਗੀਆਂ ਟੇਢੀਆਂ ਨਹੀਂ ਪੈਂਦੀਆਂ। ਪਲੇਟਸ ਪਾਉਣ ਤੋਂ ਬਾਅਦ ਪਹਿਲਾਂ ਆਪਾਂ ਨੂੰ ਜਿੱਥੇ ਆਪਣੀ ਨਿਸ਼ਾਨੀ ਲਾਈ ਹੁੰਦੀ ਆ, ਮਾਰਕਿੰਗ ਕੀਤੀ ਹੁੰਦੀ ਆ, ਉਹਨੂੰ ਆਪਾਂ ਨੂੰ ਮਤਲਬ ਕਿ ਉਹਦੀ ਕਰੀਸ ਬਣਾ ਲੈਣੀ ਚਾਹੀਦੀ ਹੈਗੀ ਤਾਂ ਕਿ ਉਹ ਵਿੰਗੀ ਟੇਢੀ ਨਾ ਹੋਵੇ। ਆਹ ਦੇਖੋ ਜੀ, ਆਪਣੀ ਇੱਕ ਪਲੇਟ ਪੈ ਗਈ। ਐਸੇ ਤਰ੍ਹਾਂ ਜੀ ਆਪਾਂ ਦੂਸਰੀ ਪਲੇਟ ਪਾ ਲੈਣੀ ਹੈਗੀ। ਐਸੇ ਤਰ੍ਹਾਂ ਜਿਵੇਂ ਪਹਿਲਾਂ ਦੱਸਿਆ ਸੀ ਤੁਹਾਨੂੰ, ਆਪਾਂ ਇੱਦਾਂ ਕੱਪੜੇ ਨੂੰ ਫੋਲਡ ਕਰਕੇ ਆਪਣੇ ਨਹੁੰ ਦੇ ਨਾਲ ਕਰੀਜ਼ ਬਣਾ ਲੈਣੀ ਆ। ਫਿਰ ਇਹ ਵਾਲਾ ਕੱਪੜਾ ਇੱਦਾਂ ਪਲੇਟ ਦੇ ਉੱਪਰ ਰੱਖ ਲੈਣਾ ਗਾ। ਇਸ ਤਰ੍ਹਾਂ ਰੱਖ ਕੇ ਜੀ ਇੱਦਾਂ ਬਸ ਨਾਲ ਨਾਲ ਹੀ ਸਿਲਾਈ ਸ਼ੁਰੂ ਕਰਨੀ ਆ ਆਪਾਂ। ਜੇ ਜਿੱਥੋਂ ਆਪਾਂ ਸਿਲਾਈ ਸ਼ੁਰੂ ਕਰਦੇ ਹਾਂ, ਜੇ ਇੱਥੋਂ ਆਪਾਂ ਸਿਲਾਈ ਡੂੰਘੀ ਕਰਾਂਗੇ ਨਾ, ਤਾਂ ਆਪਣੇ ਬਾਹਰਲੇ ਪਾਸੇ ਬੁਲਬੁਲਾ ਜਿਹਾ ਬਣ ਜੂਗਾ, ਸਿਲਾਈ ਲੱਗੀ ਹੋਈ ਜੀ ਬੁਰੀ ਲੱਗੂਗੀ। ਆਪਾਂ ਇੱਥੋਂ ਆਪਾਂ ਨੂੰ ਇਹ ਨਹੀਂ ਪਤਾ ਲੱਗਣਾ ਚਾਹੀਦਾ ਜਦੋਂ ਆਪਾਂ ਕਮੀਜ਼ ਸਿੱਧਾ ਕਰੀਏ ਵੀ ਹਾਂ ਇੱਥੋਂ ਆਪਣੀ ਜੀ ਸਿਲਾਈ ਸ਼ੁਰੂ ਕੀਤੀ ਹੋਈ ਹੈਗੀ। ਆਹ ਲਓ ਜੀ, ਹੁਣ ਆਪਾਂ ਸੈਂਟਰ 'ਚ ਆ ਕੇ ਡੂੰਘਾਈ ਦੇਣੀ ਹੈਗੀ। ਜਦੋਂ ਆਪਾਂ ਇੱਕ ਦੋ ਸੂਟ ਸਿਲਾਈ ਕਰ ਲੈਂਦੇ ਹਾਂ ਜੀ, ਆਪਾਂ ਨੂੰ ਪਲੇਟਸ ਪਾਉਣ ਦਾ ਆਪਣੇ ਆਪ ਹਿਸਾਬ ਆ ਜਾਂਦਾ ਵੀ ਹਾਂ ਇੱਦਾਂ ਪਲੇਟਸ ਪਾਉਣੀਆਂ ਨੇ ਵੀ ਤੇ ਇੱਦਾਂ ਡੂੰਘਾਈ ਦੇਣੀ ਹੈਗੀ। ਆਹ ਦੇਖੋ ਜੀ, ਸੈਂਟਰ 'ਚ ਡੂੰਘਾਈ ਦਿੱਤੀ ਆ ਆਪਾਂ, ਇੱਦਾਂ ਹੀ ਆਹ ਵਾਲੀ ਪਲੇਟ ਪਾਈ ਆ। ਹੁਣ ਆਪਾਂ ਜੀ ਸਾਈਡ ਵਾਲੀਆਂ ਪਲੇਟਸ ਪਾਵਾਂਗੇ। ਆਪਾਂ ਧਾਗਾ ਤੋੜਨਾ ਨਹੀਂ ਹੈਗਾ, ਇੱਦਾਂ ਹੀ ਆਪਾਂ ਦੂਸਰੀ ਸਿਲਾਈ ਸ਼ੁਰੂ ਕਰ ਲੈਣੀ ਆ। ਜਦੋਂ ਆਪਾਂ ਇਹ ਵਾਲੀ ਸਿਲਾਈ ਸ਼ੁਰੂ ਕਰ ਲਈ, ਫਿਰ ਆਪਾਂ ਪਿੱਛੋਂ ਧਾਗੇ ਦੀ ਕਟਿੰਗ ਕਰ ਲੈਣੀ ਹੈਗੀ। ਆਹ ਦੇਖੋ ਜੀ, ਐਸੇ ਤਰ੍ਹਾਂ ਆਪਾਂ ਦੂਸਰੇ ਕੱਪੜੇ ਦੇ ਨਾਲ ਹੀ ਇਹ ਵਾਲਾ ਰੱਖ ਲੈਣਾ ਤੇ ਇੱਦਾਂ ਆਪਾਂ ਪਲੇਟ ਪਾਉਣੀ ਸ਼ੁਰੂ। ਇਹ ਵਾਲੀ ਪਲੇਟ 'ਚ ਵੀ ਉਹੀ ਤਰੀਕਾ ਜੀ, ਬਸ ਇਹਦੇ ਸੈਂਟਰ 'ਚ ਡੂੰਘਾਈ ਨਹੀਂ ਦੇਣੀ। ਜਿੱਥੋਂ ਆਪਾਂ ਸ਼ੁਰੂ ਕਰਨੀ ਆ ਉੱਥੋਂ ਆਪਾਂ ਡੂੰਘਾਈ ਦੇ ਨਾਲ ਹੀ ਸ਼ੁਰੂ ਕਰਨੀ ਆ ਤੇ ਜਿੱਥੇ ਆਪਾਂ ਪਲੇਟ ਖਤਮ ਕਰਨੀ ਹੈਗੀ ਇੱਥੇ ਸਿਲਾਈ ਬਿਲਕੁਲ ਨਾਲ ਨਾਲ। ਇਹਦੇ ਇੱਦਾਂ ਨਹੀਂ ਹੈਗਾ, ਸਾਈਡ ਵਾਲੀਆਂ ਪਲੇਟਸ 'ਚ ਸੈਂਟਰ 'ਚ ਡੂੰਘਾਈ ਨਹੀਂ ਦੇਣੀ ਹੁੰਦੀ। ਬਸ ਦੇਖੋ, ਜਿੱਥੇ ਹੁਣ ਆਪਾਂ ਸੂਈ ਆਪਣੀ ਮਤਲਬ ਮਸ਼ੀਨ ਰੋਕੀ ਹੋਈ ਆ, ਇੱਥੋਂ ਤਾਂ ਆਪਾਂ ਨਾਲ ਨਾਲ ਮਾਰਨੀ ਆ ਸਿਲਾਈ, ਬਿਲਕੁਲ ਨਾਲ ਨਾਲ ਇਸ ਤਰ੍ਹਾਂ। ਉਦੋਂ ਬਾਅਦ ਜੀ ਜਿੰਨਾ ਕੁ ਆਪਾਂ ਡੂੰਘਾਈ ਦੇਣੀ ਆ ਸਿਰੇ ਤੱਕ ਉੱਦਾਂ ਸਿਲਾਈ ਲਾਉਣੀ ਹੈਗੀ।
ਐਸੇ ਤਰ੍ਹਾਂ ਹੀ ਜੀ ਹੁਣ ਆਪਾਂ ਮੋਢੇ ਵਾਲੀ ਪਲੇਟ ਪਾ ਲੈਣੀ ਆ ਜਿਹੜੀ ਇੱਥੇ ਮਾਰਕਿੰਗ। ਇਹ ਦੇਖੋ ਜੀ, ਐਦਾਂ ਨਹੀਂ ਕਰਨੀ ਹੈਗੀ, ਨਹੀਂ ਫਿਰ ਜਦੋਂ ਆਪਾਂ ਆਪਣੀ ਬਾਂਹ ਜੜਾਂਗੇ ਆਪਾਂ ਨੂੰ ਪ੍ਰੋਬਲਮ ਆਊਗੀ। ਇਹਨੂੰ ਆਪਾਂ ਜਦੋਂ ਨਾ ਫੋਲਡ ਕਰਨਾ ਤਾਂ ਇਹ ਜਿਹੜੀਆਂ ਆਪਣੀ ਕੱਪੜੇ ਦੀਆਂ ਆਹ ਵਾਲੀਆਂ ਤਹਿਾਂ ਨੇ, ਇਹ ਬਰਾਬਰ ਹੋਣੀਆਂ ਚਾਹੀਦੀਆਂ ਨੇ, ਇਹ ਵਿੰਗੀਆਂ ਟੇਢੀਆਂ ਨਹੀਂ ਹੋਣੀਆਂ ਚਾਹੀਦੀਆਂ। ਅਤੇ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਜਦੋਂ ਆਪਾਂ ਇਹ ਵਾਲੀਆਂ ਪਲੇਟਸ ਪਾ ਲੈਂਦੇ ਹਾਂ ਤਾਂ ਆਪਣਾ ਮੋਢਾ ਟਾਈਟ ਨਹੀਂ ਹੁੰਦਾ? ਨਹੀਂ ਜੀ, ਇਹ ਵਾਲੀ ਪਲੇਟ ਪਾਉਣ ਦੇ ਨਾਲ ਆਪਣਾ ਮੋਢੇ 'ਚ ਕੋਈ ਫਰਕ ਨਹੀਂ ਪੈਂਦਾ, ਕੋਈ ਖਿੱਚ ਨਹੀਂ ਪੈਂਦੀ ਹੈਗੀ ਅਤੇ ਨਾ ਹੀ ਆਪਣੀ ਮੋਢੇ ਨੂੰ ਵੀ ਖਿਚਾਵ ਮਹਿਸੂਸ ਹੁੰਦਾ, ਕੋਈ ਪ੍ਰੋਬਲਮ ਨਹੀਂ ਆਉਂਦੀ ਜੀ ਇਹ ਵਾਲੀ ਪਲੇਟ ਪਾਉਣ ਤੋਂ ਬਾਅਦ। ਹਾਂ ਲਓ ਜੀ, ਐਸੇ ਤਰ੍ਹਾਂ ਜੀ ਆਪਾਂ ਦੂਸਰੇ ਪਾਸੇ ਪਲੇਟਸ ਪਾ ਲੈਣੀਆਂ ਨੇ। ਇਹਨਾਂ ਦੇ ਜਿਹੜੀ ਮਾਰਕਿੰਗ ਆ ਥੋੜ੍ਹੀ ਜਿਹੀ ਫਿੱਕੀ ਆ, ਤੁਹਾਨੂੰ ਗਾੜ੍ਹੀ ਕਰਕੇ ਦਿਖਾਤੀ। ਜਿੱਦਾਂ ਆਪਾਂ ਉਧਰਲੀ ਸਾਈਡ ਪਲੇਟਸ ਪਾਈਆਂ ਨੇ, ਐਸੇ ਤਰ੍ਹਾਂ ਹੀ ਜੀ ਆਪਾਂ ਪਲੇਟਸ ਪਾ ਲੈਣੀਆਂ ਨੇ। ਇਹ ਜਿੱਥੋਂ ਆਪਾਂ ਪਲੇਟ ਸ਼ੁਰੂ ਕਰਨੀ ਹੁੰਦੀ ਆ ਸਾਈਡ ਵਾਲੀਆਂ ਪਲੇਟਸ, ਉੱਥੋਂ ਬਸ ਜਿੰਨੀ ਆਪਾਂ ਹਾਫ ਇੰਚ ਤੋਂ ਸ਼ੁਰੂ ਕਰ ਲਈ ਜਾਂ ਹਾਫ ਤੋਂ ਹਾਫ ਤੋਂ ਸ਼ੁਰੂ ਕਰ ਲਈ, ਉਨੀ ਆਪਾਂ ਲਗਾਉਣੀ ਆ, ਸੈਂਟਰ 'ਚ ਡੂੰਘਾਈ ਨਹੀਂ ਦੇਣੀ। ਜਿੱਥੇ ਆਪਾਂ ਪਲੇਟ ਆਪਣੀ ਖਤਮ ਕਰਨੀ ਹੈਗੀ, ਉੱਥੇ ਆਪਾਂ ਨਾਲ ਨਾਲ ਉਤਾਰਨੀ ਆ ਸਿਲਾਈ। ਆ ਲਓ ਜੀ, ਹੁਣ ਆਪਾਂ ਇੱਧਰਲੀ ਵੀ ਮੋਢੇ ਵਾਲੀ ਪਲੇਟ ਪਾ ਲੈਣੀ ਹੈਗੀ। ਪਲੇਟਸ ਪਾਉਣੀਆਂ ਜੀ ਕੋਈ ਔਖੀਆਂ ਨਹੀਂ ਹੁੰਦੀਆਂ, ਬਸ ਇੱਕ ਆਪਣੇ ਮਨ 'ਚ ਡਰ ਹੀ ਹੁੰਦਾ। ਹਰ ਇੱਕ ਸਿਲਾਈ ਦਾ ਆਪਣੇ ਮਨ 'ਚ ਡਰ ਹੁੰਦਾ ਵੀ ਨਹੀਂ। ਸਿਲਾਈ ਜੀ ਬਹੁਤ ਹੀ ਸੌਖਾ ਕੰਮ ਆਗਾ, ਬਸ ਜਿਹੜੀ ਮੇਨ ਗੱਲ ਆ ਜੀ ਇਹ ਸ਼ੌਂਕ ਦਾ ਕੰਮ ਆਗਾ। ਜਦੋਂ ਆਪਾਂ ਨੂੰ ਇਹ ਚੀਜ਼ ਨੂੰ ਆਪਾਂ ਸ਼ੌਂਕ ਨਾਲ ਅਤੇ ਪਿਆਰ ਨਾਲ ਸਿਲਾਈ ਕਰਾਂਗੇ ਤਾਂ ਆਪਣੇ ਆਪ ਜੀ ਆਪਣਾ ਸੂਟ ਸਹੀ ਵੀ ਸਿਲਾਈ ਹੋ ਜਾਂਦਾ ਅਤੇ ਸੋਹਣਾ ਵੀ ਬਣ ਜਾਂਦਾ ਗਾ। ਆਹ ਲਓ ਜੀ, ਆਪਣੀ ਇਹ ਵਾਲੀ ਪਲੇਟ ਵੀ ਪੈ ਗਈ। ਹੁਣ ਆਪਾਂ ਤੁਹਾਨੂੰ ਪਿਛਲੀਆਂ ਪਲੇਟਸ ਪਾ ਕੇ ਵੀ ਦਿਖਾਵਾਂਗੇ। ਪਿਛਲੀਆਂ ਪਲੇਟਸ ਪਾਉਣ ਦੇ ਨਾਲ ਨਾਲ ਆਪਾਂ ਤੁਹਾਨੂੰ ਸਾਈਡ ਸਿਲਾਈ ਵੀ ਲਾ ਕੇ ਦਿਖਾਵਾਂਗੇ ਵੀ ਸਾਈਡ ਸਿਲਾਈ ਕਿੱਦਾਂ ਲਗਾਉਣੀ ਹੈ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ, ਪਲੇਟਸ ਪਾਉਣ ਤੋਂ ਬਾਅਦ ਪੱਲੇ ਵੱਧ ਘੱਟ ਜਾਂਦੇ ਨੇ। ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਵੀ ਪੱਲੇ ਵੱਧਦੇ ਘੱਟਦੇ ਕਿਉਂ ਨੇ। ਦੇਖੋ ਜੀ, ਦੋਵੇਂ ਪਾਸੇ ਪਲੇਟਸ ਪਾਉਣ ਤੋਂ ਬਾਅਦ ਕੱਪੜੇ ਨੂੰ ਇੱਦਾਂ ਖਿੱਚ ਕੇ ਦੇਖੋ। ਆਹ ਦੇਖੋ, ਜਦੋਂ ਇੱਥੋਂ ਸੈਂਟਰ 'ਚੋਂ ਇੱਦਾਂ ਕੱਪੜਾ ਦੇਖੋ, ਇਹ ਵਲ ਨਹੀਂ ਪੈਂਦੇ ਹੈਗੇ ਆਪਣੇ ਆਹ ਵਾਲੀ ਜਗ੍ਹਾ 'ਚ ਵਲ ਨਹੀਂ ਪੈਣੇ ਚਾਹੀਦੇ। ਪਰ ਜੇ ਕੱਪੜਾ ਉੱਪਰ ਨੂੰ ਉੱਠਦਾ ਗਾ ਤਾਂ ਤੁਸੀਂ ਸਮਝੋ ਤੁਹਾਡੀਆਂ ਪਲੇਟਸ ਬਿਲਕੁਲ ਸਹੀ ਪਈਆਂ ਨੇ ਅਤੇ ਫਿਟਿੰਗ ਪੂਰੀ ਪਰਫੈਕਟ ਬਣ ਕੇ ਆਊਗੀ। ਆਹ ਜੀ ਹੁਣ ਆਪਣੀਆਂ ਪਿਛਲੀਆਂ ਪਲੇਟਸ ਨੇ।
ਜਿੱਦਾਂ ਆਪਾਂ ਫਰੰਟ ਵਾਲੀਆਂ ਪਾਈਆਂ ਨੇ, ਉੱਦਾਂ ਹੀ ਜੀ ਇਹ ਵਾਲੀਆਂ ਪਾਉਣੀਆਂ ਨੇ। ਬਸ ਇਹਦੇ ਵਿੱਚ ਕੀ ਹੁੰਦਾ, ਇਹ ਵਾਲੀਆਂ ਪਲੇਟ 1 ਇੰਚ ਵੱਡੀਆਂ ਪਾਉਣੀ ਹੁੰਦੀ ਹੈ। ਜਿਹੜੀ ਪਿਛਲੀ ਪਲੇਟ ਆ ਉਹ 1 ਇੰਚ ਵੱਡੀ, 1 1.5, ਤੁਸੀਂ 1 1.5 2 ਤੱਕ ਵੀ ਹਾਈਟ ਮੁਤਾਬਕ ਵੱਡੀ ਪਾ ਸਕਦੇ ਹੋਗੇ। ਇਹ ਪਾਉਣ ਦਾ ਮਤਲਬ ਫਾਇਦਾ ਇਹ ਹੁੰਦਾ, ਕਈ ਭੈਣਾਂ ਦੇ ਨਾ ਪਿੱਛੇ ਅੱਗੇ ਤੋਂ ਫਿਟਿੰਗ ਪੂਰੀ ਸੋਹਣੀ ਹੁੰਦੀ ਹੈਗੀ, ਪਿੱਛੋਂ ਫਿਟਿੰਗ ਆਪਣੀ ਕਮਰ ਵਾਲੀ ਜਗ੍ਹਾ 'ਤੇ, ਪਿੱਠ ਵਾਲੀ ਜਗ੍ਹਾ 'ਤੇ ਕਮੀਜ਼ ਖੜ੍ਹਾ ਖੜ੍ਹਾ ਰਹਿੰਦਾ, ਇੱਕ ਬੁਲਬੁਲਾ ਜਿਹਾ ਬਣ ਜਾਂਦਾ ਗਾ। ਜੇ ਆਪਾਂ ਪਿਛਲੀ ਪਲੇਟ 1 ਇੰਚ ਵੱਡੀ ਪਾਵਾਂਗੇ ਨਾ, ਫਰੰਟ ਵਾਲੀ ਜੇ 7 ਆ ਤਾਂ ਪਿਛਲੀ 8 ਪਾ ਲਓ, 8.5 ਪਾ ਲਓ, ਜਿਨ੍ਹਾਂ ਨੂੰ ਜ਼ਿਆਦਾ ਪ੍ਰੋਬਲਮ ਆ ਜਾਂ ਜਿਨ੍ਹਾਂ ਦੀ ਜ਼ਿਆਦਾ ਹਾਈਟ ਲੰਬੀ ਹੈਗੀ ਤਾਂ ਉਹ 2 ਇੰਚ ਵੀ, ਬਸ 2 ਇੰਚ ਤੋਂ ਜ਼ਿਆਦਾ ਨਹੀਂ ਵਧਾਉਣਾ। ਇਹ ਸਾਈਡ ਸਿਲਾਈ ਤੋਂ ਪਲੇਟ ਨੀਚੇ ਨਹੀਂ ਜਾਣੀ ਚਾਹੀਦੀ। ਬਸ ਇਹਦੇ ਨਾਲ ਕੀ ਹੁੰਦਾ, ਜਿਹੜੀ ਪਿੱਛੋਂ ਫਿਟਿੰਗ ਆ ਉਹ ਪੂਰੀ ਪਰਫੈਕਟ ਬਣ ਕੇ ਆਉਂਦੀ ਆ। ਪਿਛਲੀ ਪਲੇਟ ਵੀ ਉੱਦਾਂ ਹੀ ਪਾਉਣੀ ਆ ਜੀ, ਬਾਕੀ ਸਾਰੀ ਨਾਲ ਨਾਲ। ਫਰੰਟ 'ਚ ਆਪਾਂ ਜਿੰਨੀ ਅੱਗੇ ਡੂੰਘਾਈ ਦਿੱਤੀ ਆ, ਉਨੀ ਇੱਥੇ ਡੂੰਘਾਈ ਦੇਣੀ ਹੈਗੀ। ਆ ਦੇਖੋ ਜੀ, ਆਪਣੀਆਂ ਪਲੇਟਸ ਪੈ ਗਈਆਂ, ਮੋਢੇ ਵਾਲੀ ਸਿਲਾਈ ਆਪਣੀ ਲੱਗੀ ਹੋਈ ਹੈਗੀ, ਤੀਰੇ ਵਾਲੀ ਗਲੇ ਆਪਣੇ ਫਰੰਟ ਵਾਲਾ ਵੀ ਤੇ ਬੈਕ ਵਾਲਾ ਬਣਿਆ ਹੋਇਆ ਹੈਗਾ। ਹੁਣ ਆਪਾਂ ਤੁਹਾਨੂੰ ਸਾਈਡ ਸਿਲਾਈ ਪਾ ਕੇ ਲਾ ਕੇ ਦਿਖਾਵਾਂਗੇ ਵੀ ਕਿੱਦਾਂ ਲਾਉਣੀ ਆ। ਆਹ ਦੇਖੋ ਜੀ, ਪਲੇਟਸ ਪਾਉਣ ਕਰਕੇ ਜਿਹੜਾ ਆਪਣਾ ਫਰੰਟ ਵਾਲਾ ਪੱਲਾ ਹੈਗਾ ਉਹ ਪਲੇਟ ਤੋਂ ਉੱਪਰ ਉੱਪਰ ਅੱਧਾ ਕੁ ਇੰਚ ਘੱਟ ਜਾਂਦਾ ਜੀ। ਦੇਖੋ ਇਹ ਘੱਟ ਗਿਆ ਨਾ, ਅੱਧਾ ਕੁ ਇੰਚ ਇਹ ਘੱਟ ਜਾਂਦਾ ਗਾ। ਇਹਨੂੰ ਆਪਾਂ ਬਰਾਬਰ ਕਰਕੇ ਨਹੀਂ ਸਿਲਾਈ ਲਗਾਉਣੀ ਹੈਗੀ। ਦੇਖੋ ਜੀ ਘੱਟ ਗਿਆ ਇੱਥੋਂ ਜੀ, ਸਹੀ ਆ ਇਹ। ਇਹ ਸਿਰਫ ਆਪਣੀਆਂ ਪਲੇਟਸ ਪਾਉਣ ਕਰਕੇ ਘਟਦਾ ਹੁੰਦਾ। ਇਹਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਤੋਂ ਕੁਛ ਗਲਤ ਸਟਿਚ ਹੋ ਗਿਆ ਵੀ ਇਹ ਆਪਣਾ ਤਾਂ ਵੱਧ ਘੱਟ ਗਿਆ। ਇਹ ਦੇਖੋ ਜੀ, ਆਪਾਂ ਪਲੇਟ ਪਾਉਣੇ ਆ ਤਾਂ ਕਰਕੇ ਵੱਧ ਘੱਟ ਜਾਂਦਾ ਗਾ। ਇਹਨੂੰ ਇੱਦਾਂ ਆਪਾਂ ਨਾਲ ਲਾ ਕੇ ਸਿਲਾਈ ਨਹੀਂ ਲਾਉਣੀ ਹੈਗੀ, ਜਿਵੇਂ ਹੈਗਾ ਆਪਾਂ ਦੋਵੇਂ ਪਾਸਿਓਂ ਪੱਲਿਆਂ ਨੂੰ ਮੋਢਿਆਂ ਕੋਲੋਂ ਫੜ ਕੇ ਖਿੱਚ ਲਓ। ਇੱਦਾਂ ਖਿੱਚਣ ਤੋਂ ਬਾਅਦ ਜਿਹੜੇ ਵੀ ਵਾਧ ਘਾਟ ਹੈਗੀ ਆ ਉਹਨੂੰ ਉੱਦਾਂ ਹੀ ਰਹਿਣ ਦਿਓ, ਉੱਦਾਂ ਹੀ ਰਹਿਣ ਦਿਓ। ਇਸ ਤਰ੍ਹਾਂ ਦੇਖੋ ਅੱਧਾ ਕੁ ਇੰਚ ਪੱਲਾ ਆਪਣਾ ਘਟਿਆ ਹੋਇਆ, ਇਹਨੂੰ ਇੱਦਾਂ ਹੀ ਰੱਖਣਾ ਆਪਾਂ। ਇੱਥੋਂ ਉੱਪਰੋਂ ਆਪਣੇ ਮੋਢੇ 'ਚ ਸੈਂਟਰ ਵਾਲੀ ਪਲੇਟ ਪਾਉਣ ਕਰਕੇ, ਮੋਢੇ ਵਾਲੀ ਪਲੇਟ ਪਾਉਣ ਕਰਕੇ ਕੁਛ ਵੀ ਨਹੀਂ ਵਾਧਾ ਘਟਦਾ ਹੁੰਦਾ। ਆ ਦੇਖੋ ਇੱਥੋਂ ਆਪਾਂ ਸਿਲਾਈ ਸਿੱਧੀ ਲੈ ਕੇ ਆਉਣੀ ਆ, ਆਪਾਂ ਤਿਰਸੀ ਨਹੀਂ ਲੈ ਕੇ ਆਉਣੀ। ਇਹ ਜੇ ਆਪਾਂ ਸਿੱਧੀ ਲੈ ਕੇ ਆਉਣੇ ਆ ਜੀ, ਆਪਣੀ ਫਿਟਿੰਗ 'ਤੇ ਕੋਈ ਵੀ ਅਸਰ ਨਹੀਂ ਪੈਂਦਾ। ਇਹ ਫਾਇਦਾ ਹੁੰਦਾ ਸਿੱਧੀ ਸਿਲਾਈ ਲੈ ਕੇ ਆਉਣ ਦਾ, ਹਲਕੀ ਜਿਹੀ ਗੋਲਾਈ ਪਾਉਣ ਦਾ, ਵੀ ਜਿਹੜੀ ਆਪਣੀ ਆਰਮ ਹੋਲ ਆ ਉਹਦੇ ਨੀਚੇ ਬੁਲਬੁਲਾ ਜਿਹਾ ਬਣਦਾ ਜਾਂ ਵਲ ਪੈਂਦੇ ਨੇ, ਉਹ ਪ੍ਰੋਬਲਮ ਨਹੀਂ ਆਉਂਦੀ ਹੈਗੀ ਆਪਾਂ ਨੂੰ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਸਾਈਡ ਸਿਲਾਈ ਲਾ ਲੈਣੀ ਆ। ਬਾਕੀ ਸਾਰਾ ਉਹ ਪਲੇਟ ਤੋਂ ਉੱਪਰ ਉੱਪਰ ਕੱਪੜਾ ਘਟਿਆ ਹੋਇਆ ਹੈਗਾ, ਨੀਚੇ ਪੂਰਾ ਹੈਗਾ। ਇਹ ਜਦੋਂ ਆਪਾਂ ਪਲੇਟਸ ਪਾ ਲੈਂਦੇ ਆ, ਹਰ ਇੱਕ ਸੂਟ 'ਚ ਇੱਦਾਂ ਹੀ ਹੁੰਦਾ ਜੀ। ਇਹ ਕੋਈ ਇੱਦਾਂ ਜਿਵੇਂ ਮੇਰੀ ਭੈਣ ਦਾ ਇੱਕ ਦਾ ਮੈਸੇਜ ਆਇਆ ਸੀ ਵੀ ਦੀਦੀ ਵੀ ਉਹ ਕਿਉਂ ਵੱਧਦਾ ਘਟਦਾ। ਦੇਖੋ ਜੀ, ਇਹ ਆਪਣਾ ਕੋਈ ਗਲਤ ਨਹੀਂ ਹੁੰਦਾ, ਇਹ ਪਲੇਟਸ ਪਾਉਣ ਕਰਕੇ ਇਹ ਕੱਪੜਾ ਜ਼ਰੂਰ ਹੀ ਵੱਧਦਾ ਘਟਦਾ। ਜੇ ਆਪਾਂ ਪਲੇਟਸ ਨਹੀਂ ਪਾਵਾਂਗੇ ਫਿਰ ਆਪਾਂ ਨੂੰ ਇਹ ਪ੍ਰੋਬਲਮ ਨਹੀਂ ਆਊਗੀ। ਜਿੱਦਾਂ ਹੈਗਾ ਉੱਦਾਂ ਹੀ ਰੱਖ ਕੇ ਸਿਲਾਈ ਲਗਾਉਣੀ ਹੁੰਦੀ ਹੈਗੀ। ਤੁਸੀਂ ਚਾਹੋ ਤਾਂ ਫਿਟਿੰਗ ਵਾਲੀ ਸਾਰੀ ਸਿਲਾਈ ਵੀ ਡਬਲ ਕਰ ਸਕਦੇ ਹੋ, ਨਹੀਂ 2 ਇੰਚ ਡਬਲ ਕਰਨੀ ਚਾਹੀਦੀ ਆ। ਆਹ ਦੇਖੋ ਜੀ, ਆਪਣੀਆਂ ਪਲੇਟਸ ਵੀ ਪੈ ਗਈਆਂ, ਆਪਣੀ ਸਾਈਡ ਸਿਲਾਈ ਵੀ ਲੱਗ ਗਈ। ਜੇ ਤੁਹਾਨੂੰ ਆਪਣੀ ਅੱਜ ਵਾਲੀ ਵੀਡੀਓ ਵਧੀਆ ਲੱਗੀ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤੇ ਜਿਹੜੀਆਂ ਮੇਰੀਆਂ ਭੈਣਾਂ ਇੰਨੇ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਕਮੈਂਟ ਕਰਦੀਆਂ ਨੇ, ਉਹਨਾਂ ਦਾ ਜੀ ਦਿਲ ਤੋਂ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।